ਭਾਜਪਾ ਦੇ ਘੱਟ ਗਿਣਤੀ ਮੋਰਚਾ ਦੀ ਲੋਕ ਸਭਾ ਚੋਣਾਂ ਨੂੰ ਲੈ ਕੇ ਇੱਕ ਅਹਿਮ ਮੀਟਿੰਗ ਜ਼ਿਲ੍ਹਾ ਪ੍ਰਧਾਨ ਬਾਬਾ ਲਿਆਕਤ ਅਲੀ ਦੀ ਪ੍ਰਧਾਨਗੀ ਵਿੱਚ ਹੋਈ ਇਸ ਵਿੱਚ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਪ੍ਰਧਾਨ ਅਮਨ <th>ਪਰ ਤੇ ਜ਼ਿਲ੍ਹਾ ਜਨਰਲ ਸਕੱਤਰ ਮੁਹੰਮਦ ਜ਼ਾਹਿਦ ਪੀਰ ਨੇ ਸ਼ਿਰਕਤ ਕੀਤੀ ਇਕੱਠ ਨੂੰ ਸੰਬੋਧਨ ਕਰਦੇ ਆਮਨ <th>ਪਰ ਨੇ ਕਿਹਾ ਕਿ ਮੁਸਲਿਮ ਭਾਈਚਾਰੇ ਨੂੰ ਭਾਜਪਾ ਤੋਂ ਵਿਰੋਧੀਆਂ ਨੇ ਕੱਲ ਪ੍ਰਚਾਰ ਕਰਕੇ ਦੂਰ ਰੱਖਿਆ ਕਿ ਇਹ ਤਾਂ ਮੁਸਲਿਮ ਵਿਰੋਧੀ ਪਾਰਟੀ ਹੈ ਜਿਹੜਾ ਪ੍ਰਧਾਨ ਮੰਤਰੀ ਹਰਿੰਦਰ ਮੋਦੀ ਜਿਨ੍ਹਾਂ ਮਿਨੋਰਿਟੀਆਂ ਲਈ ਸੋਚਦੇ ਹਨ ਕਿ ਮਲੇਰ ਕੋਟਲਾ ਵਿੱਚ ਮਿਨੋਰਿਟੀ ਮੈਡੀਕਲ ਕਾਲਜ ਵੀ ਪਾਪਾ ਦੀ ਸਰਕਾਰ ਦੀ ਦਿਨ ਹੈ ਪਰ ਸੁਭਾ ਸਰਕਾਰ ਅਜੇ ਤੱਕ ਉਸ ਰੇ ਜ਼ਮੀਨ ਦਾ ਪ੍ਰਬੰਧ ਨਹੀਂ ਕਰ ਸਕੀ ਜ਼ਾਹਿਰ ਪੀਰ ਨੇ ਇਥੋਂ ਦੇ ਵਿਧਾਇਕ ਵੀ ਲਾਈਕ ਹੀ ਦੱਸਦੇ ਕਿਹਾ ਕਿ ਜ਼ਿਲ੍ਹਾ ਹਸਪਤਾਲ ਹੋ ਗਈ ਤੇ ਉੱਥੇ ਸਬ ਡਿਵੀਜ਼ਨ ਮੁਤਾਬਕ ਵੀ ਡਾਕਟਰ ਨਾ ਹੋਣ ਤੇ ਬੜੀ ਸ਼ਰਮ ਵਾਲੀ ਗੱਲ ਹੈ ਹਾਂ ਬੇਟਾ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਫਰੀਨ ਹੈ ਸਰ ਪਰੰਤੂ ਤੁਸੀਂ ਕਿਸ ਈ ਸੋਚ ਕੇ ਬੀਜੇਪੀ ਜੁਆਇਨ ਕੀਤੀ ਹੈ ਬਸ ਇਹਨਾਂ ਦੇ ਕੰਮ ਅੱਛੇ ਨੇ ਕੰਮ ਵਧੀਆ ਕਰ ਰਹੇ ਆ ਇਸੇ ਕਰਕੇ ਇਹ ਪਾਰਟੀ ਜੁਆਇਨ ਕੀਤੀ ਆ ਮਤਲਬ ਮੋਦੀ ਸਾਹਿਬ ਦੀ ਇਹ ਸਕੀਮਾਂ thi ਆ ਘਟ ਗਿੰਤਿਆਂ ਦੇ ਹੁਣ ਪ੍ਰਭਾਵਿਤ ਹੋਏ ਹੋ ਹਾਂਜੀ ਬਿਲਕੁਲ ਬਿਲਕੁਲ ਪ੍ਰਭਾਵਿਤ ਆ ਉਹ ਵਧੀਆ ਸਕੀਮਾਂ ਦੇ ਰਹੇ ਨੇ ਸਾਰੀ ਜਨਤਾ ਨੂੰ ਵਧੀਆ ਕਰ ਰਹੇ ਆ ਕਿ ਸਾਰਿਆਂ ਨੂੰ ਤੇ ਅੱਜ ਜਿਹੜਾ ਦੌਰ ਆ ਤੁਹਾਨੂੰ ਅੱਜ ਕਿ ਕਿਹੜਾ ਉਹਦਾ ਦਿੱਤਾ ਗਿਆ ਅੱਜ ਸਰ ਜੀ ਬੰਦਰ ਸਰ ਤਾਂ ਅੰਦਰ ਆ ਆਉਣ ਵਾਲੇ ਲੋਕ ਸਭਾ ਚੋਣਾਂ 'ਚ ਤੁਸੀਂ ਕਿਵੇਂ ਲੇਡੀ ਜੀ ਨੂੰ ਜੋੜੋਗੇ ਸਰ ਥੋੜਾ ਕੀ ਆਈ ਕਹਾਂਗੇ ਕੰਮ ਦਵਾਵਾਂਗੇ ਜਿਵੇਂ ਇਹ ਰੋਸਗਾਰ ਬੈਠਿਆ ਸਕੀਮਾਂ ਹੈਗੀਆਂ ਜੋ ਉਸਕੀ ਮਦਦਾਂਗੇ ਅੱਗੇ ਜਾ ਕੇ ਇਹਨਾਂ ਨੂੰ ਫਿਰੋਜ਼ ਜੁੜਦੇ ਜਾਣਗੇ ਹੌਲੀ ਹੌਲੀ ਆਪਣੇ ਨਾਲ ਜਿਵੇਂ ਕਿ ਉਹਨਾਂ ਨੂੰ ਆਪਾਂ ਦੱਸਦੇ ਰਵਾਂਗੇ ਸਕੀਮਾਂ ਦੇਖੋ ਭਾਰਤੀ ਜਨਤਾ ਪਾਰਟੀ ਨਾਲ ਅੱਗੇ ਇਹ ਸਾਡੇ ਭਰਾ ਸੀਗੇ ਉਹ ਵੀ ਜੁੜਨ ਤੋਂ ਡਰਦੇ ਸੀਗੇ ਅੱਜ ਸਾਡੀਆਂ ਭੈਣਾਂ ਮੇਰੀ ਭੈਣ ਖੁੱਲ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਮੋਦੀ ਜੀ ਦੀ سپورਟ ਦੇ ਵਿੱਚ ਆਏ ਨੇ ਔਰ ਇਹਨਾਂ ਨੂੰ ਮੰਡਲ ਪ੍ਰਧਾਨ ਦੀ ਮਿਨੋਰਟੀ ਮੋਰਚੀ ਦੇ ਅਹਿਮਦਗੜ੍ਹ ਦੀ ਜ਼ਿੰਮੇਵਾਰੀ ਮਿਲੀ ਹੈ ਸਾਡੇ ਵਾਸਤੇ ਮੇਰੇ ਵਾਸਤੇ ਖਾਸ ਕਰ ਬਹੁਤ ਮਾਣ ਵਾਲੀ ਗੱਲ ਹੈ ਬਹੁਤ ਖੁਸ਼ੀ ਵਾਲੀ ਗੱਲ ਹੈ ਵੀ ਯੰਗ ਮੇਰੀ ਭੈਣ ਸਾਡੀ ਪਾਰਟੀ ਦੇ ਵਿੱਚ ਆਈ ਹੈ ਔਰ ਇਹਨਾਂ ਨੂੰ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਆਸ ਕਰਦਾ ਹੈ ਪੜੇ ਲਿਖੇ ਨੇ ਲੋਕਾਂ ਨੂੰ ਜਿਹੜੀ ਮਿਨੋਰਟੀ ਦੀ ਸਕੀਮਾਂ ਨੇ ਇਹ ਦੱਸ ਸਾਰੇ ਲੋਕਾਂ ਨੂੰ ਦੱਸਣਗੇ ਔਰ ਪਾਰਟੀ ਨੂੰ ਬਹੁਤ ਬੁਲੰਦੀਆਂ ਤੱਕ ਲੈ ਕੇ ਜਾਣਗੇ ਲਿਆਕਾ ਸਾਹਿਬ ਤੁਹਾਡੀ ਅਗਵਾਈ ਦੇ ਅੰਦਰ ਅੱਜ ਜਿਹੜਾ ਹੈ ਮਿਨੋਰਟੀ ਮੋਰਚਾ ਗੱਟਰ ਹੋਇਆ ਹੈ ਜੀ ਕੀ ਜਿਹੜਾ ਲੋਕਸਭਾ ਚੋਣਾਂ ਆ ਰਹੀਆਂ ਨੇ ਉਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ ਤੁਸੀਂ ਕੀ ਮੁਸਲਮਾਨ ਔਰ ਜ਼ਿਆਦਾ ਸਰਵਸਤਕ ਹੋਗੇ ਹੁਣ ਮੌਬਾ ਜਿਹੜਾ ਹੈ ਬਦਲ ਗਿਆ ਹੈ ਹਾਲਾਤ ਬਦਲ ਗਏ ਨੇ ਇਨਸ਼ਾਅੱਲਾ ਤਾਲਾ ਅਸੀਂ ਦਿਨੋ ਦਿਨ ਘਰਾਂ 'ਚ ਜਾਂਦੇ ਆਂ ਲੋਕਾਂ ਦੇ ਖਿਆਲ ਆਸ ਹੁੰਦੇ ਆਂ ਕਾਫੀ ਹੱਦ ਤੱਕ ਲੋਕ ਸਾਡੇ ਨਾਲ ਜੁੜ ਰਹੇ ਨੇ ਔਰ ਉਮੀਦ ਹੈ ਕਿ ਇਨਸ਼ਾਅੱਲਾ ਇਲੈਕਸ਼ਨ ਆਉਣ ਵੇਲੇ ਤੱਕ ਅਸੀਂ ਇੱਕ ਅੱਛਾ ਲਸ਼ਕਰ ਜੋੜਨ ਚਕਾਵੇਂ ਆ ਹੋ ਜਾਵਾਂਗੇ ਖਾਪਰ ਜੀ ਅੱਜ ਮਾਈਨੋਰਟੀ ਮੋਰਚੇ ਦੇ ਤੁਸੀਂ ਜਿਹੜੀ ਹੈ ਟੀਮ ਦਾ ਗਠਨ ਕੀਤਾ ਹੈਗਾ ਇਹਦੇ ਜੇ ਕਿੱਥੋਂ ਕਿੱਥੋਂ ਦੇ ਬੰਦੇ ਸ਼ਾਮਲ ਕੀਤੇ ਹਨ ਮੈਨੂੰ ਬਹੁਤ ਹੀ ਖੁਸ਼ੀ ਹੈ ਵੀ ਜਿਆਦਾ ਮੈਂ ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਦੀ ਮੈਨੂੰ ਵੱਡੀ ਇੰਨੀ ਜ਼ਿੰਮੇਵਾਰੀ ਸੌਂਪੀ ਮਲੇਰ ਕੋਲਡਾ ਜਿਹੜਾ ਮਿਨੋਰਟੀ ਦਾ ਸ਼ਹਿਰ ਹੈ ਮਿਨੋਰਟੀ ਦੇ ਸ਼ਹਿਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਨਾਲ ਲੋਕ ਇੰਨਾ ਜਿਆਦਾ ਜੁੜਨ ਨੂੰ ਤਿਆਰ ਨੇ ਔਰ ਅਸੀਂ ਗੱਲਬਾਤ ਕੀਤੀ ਜ਼ਿਲ੍ਹਾ ਪ੍ਰਧਾਨ ਸਾਡੇ ਮਿਨੋਰਟੀ ਦੇ لیاقت ਜੀ ਨੂੰ ਲਾਇਆ ਜਾਇਲਪੀਰ ਜੀ ਜ਼ਿਲ੍ਹਾ ਜਨਰਲ ਸਖਤਰ ਨੇ ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਐਮਰਗੜ ਮਲੇਰ ਕੋਟਲਾ ਅਮਨਗੜ ਤੋਂ ਸਾਡੇ ਸਾਰੇ ਮੁਸਲਿਮ ਭਰਾ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ ਔਰ ਜਿਨ੍ਹਾਂ ਕੋਲੇ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸੀਗੇ ਉਹਨਾਂ ਨੂੰ ਅੱਜ ਜ਼ਿੰਮੇਵਾਰੀਆਂ ਜ਼ਿਲ੍ਹੇ ਪੱਧਰ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ ਸੋ ਸਾਨੂੰ ਬਹੁਤ ਖੁਸ਼ੀ ਹੈ ਵੀ ਲੋਕ મોદી ਜੀ ਨੂੰ ਦੁਬਾਰਾ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਮੁਸਲਿਮ ਭਰਾਵਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ ਔਰ ਅਸੀਂ ਇੰਨਾ ਸਭ ਦਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਉਣ ਵਾਸਤੇ ਧੰਨਵਾਦ ਕਰਦੇ ਆਂ ਵੀ ਇਹ ਆਏ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਬਹੁਤ ਬਹੁਤ ਧੰਨਵਾਦ ਹਾਜੀ ਵੀਰ ਜੀ ਜाहिर ਜੀ ਪੀ ਜੀ ਤੁਸੀਂ ਵੱਡੇ ਲੰਬੇ ਸਮੇਂ ਤੋਂ ਬੀਜੇਪੀ ਨਾਲ ਜੁੜੇ ਹੋਏ ਹੋ ਤੇ ਹੁਣ ਲੋਕ ਸਭਾ ਚੋਣਾਂ ਆ ਗਈਆਂ ਨਾ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਮੁਸਲਿਮ ਬੋਡ ਕੈਕਨਵਨਟ ਹੋਏਗੀ ਬੀਜੇਪੀ ਕਰਨੀ 100% ਹੋਊਗੀ ਜੀ ਹੁਣ ਤੱਕ ਮੁਸਲਮਾਨਾਂ ਨੂੰ ਪਾਰਟੀ ਤੋਂ ਦੂਰ ਰੱਖਿਆ ਗਿਆ ਹੈ ਔਰ ਇਹਨਾਂ ਦੇ ਵਿੱਚ ਅੰਦਰ ਬਹੁਤ ਗਲਤਫਹਿਮੀ ਔਰ ਬਰਮ ਫੈਲਾਇਆ ਗਿਆ ਹੈ ਅਸੀਂ ਉਹ ਬਰਮ ਫੈਲਾਉਣ ਵਾਲਿਆਂ ਦਾ ਚਿਹਰਾ ਹਮੇਸ਼ਾ ਨਕਾਬ ਕਰ ਮਤਲਬ ਚਿਹਰੇ ਤੋਂ ਨਕਾਬ ਉਤਾਰਦੇ ਆਏ ਆ ਤੇ ਅੱਜ ਤੁਸੀਂ ਲੈ ਸਕਦੇ ਹੋ ਕਿ ਪੂਰੇ ਜ਼ਿਲ੍ਹੇ ਦੇ ਅੰਦਰ ਹਰ ਪਿੰਡਾ ਜੋ ਵੀ ਤੇ ਸ਼ਹਿਰ ਜੋ ਵੀ ਇਨਸ਼ਾਅੱਲਾ ਮinority ਮੋਰਚੇ ਨੂੰ ਅਸੀਂ ਬਹੁਤ ਬੜਾ ਉੱਚੇ ਪੱਧਰ ਤੇ ਲੈ ਕੇ ਜਾ ਰਹੇ ਹਾਂ ਔਰ ਲੋਕਾਂ ਨੂੰ ਸੱਚਾਈ ਦਾ ਪਤਾ ਹੈ ਜਿੱਥੇ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਬਣਨ ਜਾ ਰਹੀ ਹੈ ਤਾਂ ਤੈ ਹੈ ਦੇ ਨਾਲ ਹੀ ਇਨਸ਼ਾਅੱਲਾ ਸਾਡੇ ਮੁਸਲਮਾਨਾਂ ਨੂੰ ਜਿਹੜਾ ਦੂਰ ਰੱਖਿਆ ਗਿਆ ਦਾ ਪਾਰਟੀ ਤੋਂ ਇਹਨਾਂ ਦੀ ਵੀ ਬਹੁਤ ਬੜੀ ਹਿੱਸੇਦਾਰੀ ਇਸ ਇਲੈਕਸ਼ਨ 'ਚ ਦੇਖਣ ਨੂੰ ਐ ਜਹ ਜੀ ਇੱਕ ਚੀਜ਼ ਇਹ ਵੀ ਸੁਣਨ ਚ ਆ ਰਹੀ ਹੈ ਕਿ ਜਦੋਂ ਅਕਾਲੀ ਭਾਜਪਾ ਸਰਕਾਰ ਸੀ ਇੱਥੇ ਲੇਡੀ ਡਾਕਟਰ ਨਹੀਂ ਸੀ ਮੁਸਲਮਾਨਾਂ ਦੇ ਸ਼ਹਿਰ ਦੇ ਵਿੱਚ ਤੁਹਾਡੀ ਕੋਸ਼ਿਸ਼ਾਂ ਨਾਲ ਮੁਸਲਮਾਨਾਂ ਦੇ ਲੇਡੀ ਡਾਕਟਰ ਆ ਤੇ ਆਈਆਂ ਸੀਗੀਆਂ ਤੇ ਦੋ ਤਿੰਨ ਡਾਕਟਰ ਹੁਣ ਜਿਹੜਾ ਹਸਪਤਾਲ ਖਾਲੀ ਪਿਆ ਇਹਦੇ ਤੇ ਕੀ ਕਹੋਗੇ ਸਾਡੀ ਸਰਕਾਰ ਦੇ ਹੁੰਦੇ ਹੋਏ ਮੁਸ਼ੀ ਜੀ ਮੈਂ ਹੀ ਬਹੁਤ ਤਿੰਨ ਡਾਕਟਰ ਲੇਡੀਜ਼ ਉਰੇ ਲੈ ਕੇ ਆਇਆ ਥਾ ਤੁਸੀਂ ਵੀ ਉਹਦੇ ਗਵਾਹ ਹੋ ਦੇ ਇਹ ਨਗਮੀ ਸਰਕਾਰ ਹੈ ਜਿਹੜੀ ਜੋਰੇ ਡਾਕਟਰ ਤੇ ਉਹ ਵੀ ਇਹਨਾਂ ਨੇ ਪਜਾਤੇ ਤੇ ਅੱਜ ਉਹ ਹਸਪਤਲ ਬੇਰਾਨ ਪਿਆ ਇੱਕ ਅਣਗਰੀਵੋ ਖੰਡਰ ਬਣ ਜੂਗਾ ਇਹਦਾ ਮਤਲਬ ਮੁਸਲਮਣ ਔਰਤਾਂ ਜਿਹੜੀ ਡਿਲੀਵਰੀ ਬਲੇ ਡਾਕਟਰ ਦਾ ਨਾਂ ਰੱਖਣਾ ਆਮ ਆਮੀ ਪਾਰਟੀ ਦੇ ਕਿਤੇ ਨਾ ਕਿਤੇ ਨਨ ਲੈਕੀ ਸਾਹਮਣੇ ਆਉਂਦੀ ਹੈ ਨਲੈਕੀ ਇਹ ਤਾਂ ਬੜੀ ਕੀ ਹੋਊਗੀ ਜਿੱਤੇ ਤੁਸੀਂ ਕੰਮ ਸੇ ਤਾਂ ਕੁਝ ਹੋ ਨਹੀਂ ਦਿੱਤਾ ਜੋ ਵਾਅਦੇ ਕਰੇ ਉਹਦੇ ਪਰ ਕਰੇ ਨਹੀਂ ਉਦੋਂ ਇੱਕ ਲੇਡੀ ਡਾਕਟਰ ਕਿੰਨੀ ਤਾਂ ਬੜੀ ਗੱਲ ਹੈ ਜਿਹਨੂੰ ਬਹੁਤ ਵਾਰ ਉਰੇ ਦੋ ਸਲਾਂ ਚ ਧਰਨੇ ਵੀ ਦੇਤੇ ਬਹੁਤ ਵਾਰ ਇਹ ਆਵਾਜ਼ ਉਠਾਈ ਪਰ ਇਹਨਾਂ ਦੇ ਕੰਨਾਂ ਤੇ ਜੂਨ ਹੀ ਰੇਕਦੀ ਔਰ ਅਸੀਂ ਇਹ ਬਹੁਤ ਜਲਦ ਮੁੱਦਾ ਠਾਕੇ ਇਨਸ਼ਾਅੱਲਾ ਇਹ ਵੀ ਉਰੇ ਡਾਕਟਰੀ ਦਾ ਇੰਤਜ਼ਾਮ ਅਸੀਂ ਕਰਾਂਗੇ ਇਹਨਾਂ ਦੇ ਬਸ ਦੀ ਗੱਲ ਨਹੀਂ ਹੈ